ਚਲੋ ਜੀ, ਅੱਜ ਅਸੀਂ ਤੁਹਾਡੇ ਲਈ ਬਹੁਤ ਵਧੀਆ ਫੈਬਰਿਕ ਲੈ ਕੇ ਆਏ ਹਾਂ। ਇਹ ਬਰਬਰੀ ਦੇ ਵਿੱਚ ਸੂਟ ਰਹਿਣਗੇ ਜੀ, ਮੈਚਿੰਗ ਸੂਟ ਰਹਿਣਗੇ। ਅੱਜ ਇਹਨਾਂ ਨਾਲ ਦੁਪੱਟੇ ਨਹੀਂ ਹੈਗੇ, ਇਸ ਕਰਕੇ ਥੋੜ੍ਹਾ ਜਿਹਾ ਦੁਪੱਟਿਆਂ ਨਾਲ ਇਹਨਾਂ ਦਾ ਪ੍ਰਾਈਜ਼ ਹੈ ਜਿਹੜਾ ਕੋਸਟਲੀ ਪੈ ਜਾਂਦਾ, ਅਤੇ ਭੈਣਾਂ ਆਪਣੀ ਚੋਇਸ ਦਾ ਦੁਪੱਟਾ ਕਰਵਾ ਸਕਦੀਆਂ ਨੇ। ਜੇ ਨਹੀਂ ਵਿਦਆਊਟ ਦੁਪੱਟਾ ਲੈਣਾ ਸੂਟ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਕਲਰ ਕਾਫੀ ਨੇ ਜੀ, ਦੇਖੋ ਬਹੁਤ ਪਿਆਰੇ ਪਿਆਰੇ ਕਲਰ ਨੇ, ਬਹੁਤ ਵਧੀਆ ਫੈਂਸੀ ਲੁੱਕ ਦੇ ਨਿਊ ਫੈਬਰਿਕ ਦੇ ਇਹ ਸੂਟ ਆ ਗਏ ਜੀ। ਇਹਨਾਂ ਨੂੰ ਆਪਾਂ ਸਰਦੀ ਦੇ ਵਿੱਚ ਵਿਆਹ ਪ੍ਰੋਗਰਾਮ ਨੇ ਜਿਵੇਂ ਉਦੋਂ ਵੀ ਪਾ ਸਕਦੇ ਹਾਂ, ਅਤੇ ਆਪਾਂ ਆਮ ਵੀ ਕੋਈ ਪਾਰਟੀ ਆ ਗਈ, ਛੋਟਾ ਮੋਟਾ ਪ੍ਰੋਗਰਾਮ ਆ, ਉੱਥੇ ਵੀ ਜਚਣ ਵਾਲੇ ਬਹੁਤ ਸੂਟ ਨੇ, ਸੋਹਣੇ ਸੂਟ ਨੇ। ਦੇਖੋ ਜੀ, ਬਹੁਤ ਪਿਆਰੇ ਕਲਰ ਨੇ ਇਹਦੇ ਵਿੱਚ, ਦਸ ਪੰਦਰਾਂ ਕਲਰ ਨੇ। ਜੋ ਵੀ ਤੁਹਾਨੂੰ ਕਲਰ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦੂੰਗੀ ਵੀ ਕਿੱਥੇ ਤੱਕ ਬਰਬਰੀ ਦੇ ਕਲਰ ਨੇ। ਸਟਾਰਟਿੰਗ ਤੋਂ ਲੈ ਕੇ ਬਹੁਤ ਜ਼ਿਆਦਾ ਕਲਰ ਨੇ ਇਹਦੇ ਵਿੱਚ, ਘੱਟੋ ਘੱਟ ਪੰਦਰਾਂ ਤਾਂ ਹੋਣਗੇ, ਪਰ ਮੈਂ ਗਿਣੇ ਨਹੀਂ ਹੈਗੇ। ਇਸ ਕਰਕੇ ਦੇਖੋ ਜੀ, ਸਾਰੇ ਮੈਚਿੰਗ ਸੂਟ ਰਹਿਣਗੇ, ਆਲ ਓਵਰ ਤੁਹਾਨੂੰ ਕੋਸਟਲੀ ਪੈ ਜਾਣਗੇ। ਵੈਸੇ ਇਹ ਜ਼ਿਆਦਾ ਜੱਚਦੀ ਮੈਚਿੰਗ ਨੇ ਜੀ, ਬਹੁਤ ਪਿਆਰੇ ਕਲਰ ਨੇ। ਨਾਲ ਇਹਨਾਂ ਦੇ ਪ੍ਰਾਈਜ਼ ਤੁਹਾਨੂੰ ਲੈਸ ਦੇ ਵਿੱਚ ਆਪਾਂ ਬਾਹਲਾ ਜ਼ਿਆਦਾ ਨਹੀਂ ਹੈਗਾ ਪ੍ਰਾਈਜ਼ ਇਹਨਾਂ ਦਾ, ਕੋਸਟਲੀ ਨਹੀਂ ਹੈਗਾ, ਸੇਮ ਫੈਬਰਿਕ ਹੈ। ਤੁਸੀਂ ਇਹ ਨਾ ਕਹੋ ਵੀ ਤੁਸੀਂ ਨੇ ਇਹਨਾਂ ਦੇ ਰੇਟ ਘਟਾ ਤੇ ਖਨੀ ਫੈਬਰਿਕ ਨਹੀਂ ਵਧੀਆ ਮਿਲਣੀ। ਪਤਾ ਕੀ, ਉਹ ਦੁਪੱਟਿਆਂ ਨਾਲ ਬਰਬਰੀ ਦਾ ਦੁਪੱਟਾ ਹੋਣ ਕਾਰਨ ਇਹ ਸੂਟ ਦਾ ਪ੍ਰਾਈਜ਼ ਹੈ ਜਿਹੜਾ ਤਿੰਨ ਹਜ਼ਾਰ ਰੁਪਏ ਹੈ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਲਓਗੇ ਜੇ ਤਾਂ ਤੁਹਾਨੂੰ ਇਸ ਸੂਟ ਦਾ ਪ੍ਰਾਈਜ਼ ਦੋ ਹਜ਼ਾਰ ਰੁਪਏ ਪਊਗਾ। ਜੇ ਤੁਸੀਂ ਇਹਦੇ ਨਾਲ ਕੋਈ ਹੋਰ ਫੈਬਰਿਕ ਦੁਪੱਟਾ ਲਗਾਓਗੇ, ਜਾਂ ਵੀ ਟੈਬੀ ਦਾ ਹੋ ਗਿਆ, ਔਰਗੈਂਜਾ, ਮਸਲੀਨ ਵਗੈਰਾ ਦਾ, ਜੋ ਵੀ ਤੁਹਾਡੀ ਚੋਇਸ ਹੈ, ਤਾਂ ਤੁਹਾਨੂੰ ਉਸ ਹਿਸਾਬ ਦੇ ਨਾਲ ਪੈਸੇ ਲੱਗ ਜਾਣਗੇ। ਪਰ ਜੇ ਤੁਸੀਂ ਬਰਬਰੀ ਦਾ ਦੁਪੱਟਾ ਟਾਈ ਡਾਈ ਦਾ ਕਰਾਓਗੇ ਤਾਂ ਤੁਹਾਨੂੰ ਤਿੰਨ ਹਜ਼ਾਰ ਦਾ ਪੈ ਜਾਊਗਾ ਜੀ ਇਹ। ਦੇਖੋ, ਇੰਨੇ ਕਲਰ ਨੇ, ਹਜੇ ਤੱਕ ਇਹ ਕਲਰ ਆਪਣੇ ਵੀਡੀਓ ਦੇ ਵਿੱਚ ਆ ਰਹੇ ਨੇ। ਮੈਂ ਤੁਹਾਨੂੰ ਦੱਸ ਦੂੰਗੀ, ਤਕਰੀਬਨ ਹੋਣਗੇ ਪੰਦਰਾਂ ਵੀਹ ਕਲਰ। ਦੇਖੋ ਜੀ, ਬਹੁਤ ਪਿਆਰੇ ਪਿਆਰੇ ਕਲਰ ਨੇ, ਮੈਚਿੰਗ ਸੂਟ ਨੇ ਇਹ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਵੀਡੀਓ ਦੇਖਣ ਸਾਰ ਜਲਦੀ ਜਲਦੀ ਔਡਰ ਕਰ ਲਿਆ ਕਰੋ ਤਾਂ ਕਿ ਤੁਹਾਡੇ ਕੋਲੇ ਜਿਹੜੇ ਸੂਟ ਨੇ ਪਹੁੰਚ ਜਾਣ। ਦੇਖੋ ਕਿੰਨੇ ਪਿਆਰੇ ਕਲਰ ਨੇ। ਇਸ ਤੋਂ ਬਾਅਦ ਇੱਥੇ ਤੱਕ ਕਲਰ ਆ ਗਏ ਜੀ ਗ੍ਰੀਨ ਤੱਕ ਬਰਬਰੀ ਦੇ। ਇਹ ਯੈਲੋ ਸੂਟ ਆ ਗਿਆ ਜੀ ਕਾਟਨ ਦਾ। ਇਹ ਟੈਬੀ ਦੇ ਡਿਜ਼ਾਈਨ ਮਿਲਣਗੇ ਤੁਹਾਨੂੰ, ਲਾਈਨਿੰਗ ਮਿਲੂਗੀ ਵਿੱਚ, ਪਿਓਰ ਕਾਟਨ ਦੇ ਸੂਟ ਨੇ। ਇਹ ਸੂਟ ਦਾ ਪ੍ਰਾਈਜ਼ ਰਹੂਗਾ ਜੀ ਨੌ ਸੌ ਰੁਪਏ। ਇਹਦੇ ਵਿੱਚ ਵੀ ਕਾਫੀ ਕਲਰ ਨੇ। ਪਲੀਜ਼ ਰਿਕੁਐਸਟ ਹੈ ਭੈਣਾਂ ਨੂੰ, ਇਹ ਸੂਟ ਵੀ ਤੁਸੀਂ ਜਲਦੀ ਤੋਂ ਜਲਦੀ ਔਡਰ ਕਰੋ, ਕਿਉਂ ਅੱਗੇ ਤੀਆਂ ਰੱਖੜੀਆਂ ਆ ਰਹੀਆਂ ਨੇ। ਬਹੁਤ ਪਿਆਰੇ ਪਿਆਰੇ ਕਲਰ ਨੇ। ਤੁਸੀਂ ਇਹ ਸੂਟ ਲੈ ਕੇ ਆਪਣੇ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਉੱਤੇ ਤੁਸੀਂ ਜਿਹੜਾ ਸਿਲਾਈ ਕਰਕੇ ਪਾ ਸਕੋ। ਤੁਸੀਂ ਬੇਚਿੰਤ ਹੋ ਕੇ ਸੂਟ ਲਿਆ ਕਰੋ, ਇਹ ਨਹੀਂ ਹੈਗਾ ਵੀ ਆਪਾਂ ਤੁਹਾਨੂੰ ਕੋਈ ਗਲਤ ਚੀਜ਼ ਦੇਵਾਂਗੇ। ਤੁਹਾਡੇ ਕੋਲੇ ਸੂਟ ਪਹੁੰਚਣ 'ਤੇ ਤੁਹਾਨੂੰ ਪਤਾ ਲੱਗ ਜੂਗਾ। ਬਹੁਤ ਪਿਆਰੇ ਪਿਆਰੇ ਕਲਰ ਨੇ ਇਹਨਾਂ ਦੇ ਵਿੱਚ, ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਕਿਸੇ ਵੀ ਏਜ ਦੀ ਭੈਣ ਨੇ ਸੂਟ ਹੈ ਜਿਹੜਾ ਆਪਣੇ ਕੋਲੇ ਔਡਰ ਕਰਨਾ ਹੈ ਤਾਂ ਤੁਸੀਂ ਕਰ ਸਕਦੇ ਹੋ। ਮੈਂ ਇਸੇ ਗੱਲ ਦੀ ਮਾਰੀ ਕਹਿੰਦੀ ਹੁੰਦੀ ਹਾਂ ਜੀ, ਹੁਣ ਦੇਖੋ ਇੰਨੇ ਕਲਰ ਆ ਗਏ, ਹੁਣ ਸਾਰੇ ਕਲਰ ਜਿਹੜੀਆਂ ਭੈਣਾਂ ਨੇ ਤਾਂ ਔਡਰ ਬੁੱਕ ਕਰ ਲਿਆ ਉਹਨਾਂ ਨੂੰ ਮਿਲ ਜਾਂਦੇ ਨੇ, ਜਿਹੜੇ ਦੋ ਚਾਰ ਦਿਨ ਲੇਟ ਹੋ ਜਾਂਦੇ ਨੇ ਇਸ ਕਰਕੇ ਉਹਨਾਂ ਨੂੰ ਫਿਰ ਇਹ ਕਲਰ ਨਹੀਂ ਮਿਲਦੇ ਦੁਬਾਰਾ ਤੋਂ। ਹੁਣ ਇਹ ਦਸ ਪੰਦਰਾਂ ਦਿਨ ਬਾਅਦ ਆਏ ਨੇ। ਫਿਰ ਉਸ ਤੋਂ ਬਾਅਦ ਪੰਦਰਾਂ ਦਿਨ ਦੇ ਵਿੱਚ ਜੀ ਹੁਣ ਦੇਖੋ ਨਾਲ ਦੀ ਨਾਲ ਤੀਆਂ ਆ ਗਈਆਂ, ਰੱਖੜੀਆਂ ਆ ਗਈਆਂ, ਸਾਰੇ ਜਿਹੜੇ ਤਿਉਹਾਰ ਨੇ ਆਪਣੇ ਲੰਘ ਜਾਣਗੇ। ਉਸ ਤੋਂ ਬਾਅਦ ਆਪਾਂ ਨੇ ਸੂਟਾਂ ਨੇ ਹਨਾ ਕਰਨਾ ਵੀ ਕੀ ਹੈ ਪੈਸੇ ਲਾ ਕੇ, ਜਦੋਂ ਆਪਣੇ ਬਿਹਾਰ ਤਿਉਹਾਰ ਤਾਂ ਲੰਘ ਗਏ। ਪਲੀਜ਼ ਰਿਕੁਐਸਟ ਹੈ, ਤੁਸੀਂ ਇਹ ਸੂਟਾਂ ਨੂੰ ਜਲਦੀ ਜਲਦੀ ਔਡਰ ਕਰੋ ਜੀ। ਦੇਖੋ ਸਾ ਕਾਫੀ ਸਾਰੇ ਕਲਰ ਨੇ ਜਿਹੜੇ ਸਾਰੇ ਇਹ ਕਾਟਨ ਦੇ ਨੇ, ਕਾਫੀ ਸਾਰੇ ਬਰਬਰੀ ਦੇ ਨੇ। ਚਲੋ ਜੀ, ਵੀਡੀਓ ਨੂੰ ਐਂਡ ਤੱਕ ਦੇਖ ਕੇ ਆਪਣੇ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ।